Congress ਪਾਰਟੀ ਦੀ ਮੀਟਿੰਗ ਰੱਖੀ ਗਈ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ, ਤੁਸੀਂ ਪਹੁੰਚੇ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੜੀ ਖੁਸ਼ੀ ਹੈ ਜੀ, ਕਾਂਗਰਸ ਪਾਰਟੀ ਨੇ 117 ਹਲਕਿਆਂ ਦੇ ਵਿੱਚ ਕੋਆਰਡੀਨੇਟਰ ਲਾਏ ਆ, ਜਿਨ੍ਹਾਂ ਦੇ ਅੱਗੇ ਵਿੱਚ ਨਿਹਾਲ ਸਿੰਘ ਵਾਲਾ ਦਾਸ ਦੀ ਡਿਊਟੀ ਲੱਗੀ ਹੈ। ਔਰ ਕਾਂਗਰਸ ਪਾਰਟੀ ਬੜੇ ਲੰਬੇ ਸਮੇਂ ਤੋਂ ਇਹ ਜਿਹੜਾ ਹਲਕਾ ਹੈ, ਇਹ ਜਿਹੜਾ ਆਉਣ ਵਾਲਾ ਸਮਾਂ 2027 ਦਾ ਜਿਹੜਾ ਕਾਂਗਰਸ ਪਾਰਟੀ ਲਈ ਵੀ ਮਿੱਥਿਆ ਜਾਣਾ ਹੈ, ਜੋ ਕਾਂਗਰਸ ਪਾਰਟੀ ਦਾ ਹਰ ਵਰਕਰ, ਹਰ ਅਹੁਦੇਦਾਰ ਔਰ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ, ਇਹ ਸਾਰੇ ਇਕਮੁੱਠ ਹੋ ਕੇ ਕਾਂਗਰਸ ਪਾਰਟੀ ਨੂੰ 2027 ਦੇ ਵਿੱਚ ਬੁਲੰਦੀਆਂ ਤੇ ਲੈ ਕੇ ਜਾਣਗੇ।
ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਦੀ ਜੇ ਗੱਲ ਕੀਤੀ ਜਾਵੇ, ਕਿਵੇਂ ਲੱਗ ਰਿਹਾ ਹੈ ਕਿ ਕੋਈ ਨਸ਼ੇ ਦੇ ਖਿਲਾਫ ਉਹਨਾਂ ਨੇ ਕਿਹਾ ਕਿ ਅਸੀਂ ਯੁੱਧ ਨਸ਼ਾ ਵਿਰੁੱਧ ਛੇੜਿਆ ਹੋਇਆ ਹੈ, ਕੀ ਤੁਹਾਨੂੰ ਲੱਗਦਾ ਕਿ ਵਾਕਈ ਨਸ਼ਿਆਂ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ?
ਦੇਖੋ ਜੀ, ਇਹ ਸਰਕਾਰ ਬੜੀ ਨਿਕੰਮੀ ਚੱਲ ਰਹੀ ਹੈ। ਇਹਨਾਂ ਨੇ ਜੋ ਵਾਅਦੇ ਕੀਤੇ ਸੀ, ਉਸ ਤੇ ਬਿਲਕੁਲ ਵੀ ਖਰੇ ਨਹੀਂ ਉਤਰੇ। ਆਹ ਲੇਡੀਜ਼ ਦਾ ਦੇਖ ਲਓ, ਜਿਹੜਾ 1000 ਰੁਪਈਆ ਇਹਨਾਂ ਨੇ ਕਿਹਾ ਸੀ, ਉਹ ਦੇਖ ਲਓ 4 ਸਾਲ ਹੋ ਚੱਲੇ ਆ, ਇਸ ਟਾਈਮ ਉਹ ਬੀਬੀਆਂ ਭੈਣਾਂ ਨੂੰ ਕੋਈ ਪੈਸਾ ਨਹੀਂ ਮਿਲਿਆ। ਝੂਠ ਦੇ ਵਾਅਦੇ ਕਰਕੇ ਇਹ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ। ਇਹਦਾ ਤੁਸੀਂ ਆਉਣ ਵਾਲੇ 2027 ਦੇ ਵਿੱਚ ਦੇਖਿਓ, ਇਹ ਕਾਂਗਰਸ ਪਾਰਟੀ ਨੇ ਹੁੰਝਾ ਫਿਰ ਜਿੱਤ ਪ੍ਰਾਪਤ ਕਰਨੀ ਹੈ।
ਪਲਾਨ ਕੀ ਹੈ?
ਹੈਂ?
ਆਪਣੇ ਜੀ ਅਨਇੰਪਲਾਇਮੈਂਟ ਦਾ ਇੱਕ ਬਹੁਤ ਵੱਡਾ ਮਸਲਾ ਜੀ, ਉਹਦੇ ਬਾਰੇ ਕੀ ਤੁਹਾਡੇ ਕੋਲੇ?
ਵੇਖੋ, ਸਾਡੀ ਤਾਂ ਸਰਕਾਰ ਜਿਹੜੀ ਇਸ ਟਾਈਮ ਜਿਹੜੀ ਨਹੀਂ ਹੈਗੀ, ਕਾਂਗਰਸ ਪਾਰਟੀ
ਜੀ, ਜਦੋਂ ਕਾਂਗਰਸ ਦੀ ਸਰਕਾਰ ਸੀ ਜੀ, ਤਾਂ ਉਹਨਾਂ ਨੇ ਫਤਿਹ ਜੰਗ ਸਿੰਘ ਬਾਜਵਾ ਸਾਹਿਬ ਜਿਹੜੇ, ਉਹਨਾਂ ਨੂੰ 10 ਦੇ ਆਧਾਰ ਤੇ ਨੌਕਰੀ ਮਿਲੀ ਸੀ ਜੀ। ਉਹ ਬਹੁਤ ਵੱਡਾ ਪ੍ਰਭਾਵ ਸੀ।
ਚਲੋ, ਜਿਹੜੇ ਕੋਈ ਅਧੂਰੇ ਕੰਮ ਪਿਛਲੀ ਸਰਕਾਰ ਦੇ ਵਿੱਚ ਰਹਿ ਗਏ ਆ, ਉਹ ਆਉਣ ਵਾਲੀ ਸਰਕਾਰ ਜਿਹੜੀ ਬਣੇਗੀ ਪਹਿਲ ਦੇ ਆਧਾਰ ਤੇ। ਹਾਂਜੀ।
ਕਾਂਗਰਸ ਦੇ ਵਿੱਚ ਹੀ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ, ਉਹ ਤੋਂ ਪਹਿਲਾਂ ਦੀ ਮੈਂ ਜੀ ਕਰ ਰਿਹਾ ਜੀ ਗੱਲ, ਉਦੋਂ ਨਾਲ 10 ਦੇ ਆਧਾਰ ਤੇ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਨੂੰ ਨੌਕਰੀਆਂ ਮਿਲੀਆਂ ਜੀ। ਫਿਰ
ਦੇਖੋ, ਚੰਨੀ ਸਾਹਿਬ ਜਿਹੜੇ ਆ, ਉਹ ਥੋੜਾ 6 ਕੁ ਮਹੀਨੇ ਕਾਂਗਰਸ ਪਾਰਟੀ ਦੇ ਸੀਐਮ ਰਹੇ ਆ ਪੰਜਾਬ ਦੇ, ਉਹਨਾਂ ਦੀ ਨੌਲੇਜ ਦੇ ਵਿੱਚ ਹੈ। ਜੋ ਪਹਿਲਾਂ ਤਰੁੱਟੀਆਂ ਰਹਿ ਗਈਆਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣੇਗੀ, ਇਹ ਸਾਰੀਆਂ ਤਰੁੱਟੀਆਂ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ।
ਹਾਂਜੀ, ਇੱਕ ਮਿੰਟ। ਕਿਵੇਂ ਦੇਖਦੇ ਹੋ ਅੱਜ ਦੀ ਮੀਟਿੰਗ ਨੂੰ, ਕਿਵੇਂ ਦੇਖਦੇ ਹੋ?
ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੋਆਰਡੀਨੇਟਰ ਕੇਕੇ ਤਿਵਾੜੀ ਜੀ ਸਾਡੇ ਵਿੱਚ ਆਏ ਨੇ ਔਰ ਇਹਨਾਂ ਨੇ ਬਹੁਤ ਹੀ ਵਿਸਤਾਰ ਨਾਲ ਪਾਰਟੀ ਦੇ ਜੋ ਆਉਣ ਵਾਲੇ ਪ੍ਰੋਗਰਾਮ ਆ, ਜੋ ਅੱਗੇ ਮੀਟਿੰਗਾਂ ਕਰਨੀਆਂ ਹੈਗੀਆਂ, ਕਿਸ ਤਰ੍ਹਾਂ ਆਪਾਂ 2027 ਤੱਕ ਮਿਸ਼ਨ 27 ਸਫਲ ਕਰਨਾ, ਉਹਦੇ ਲਈ ਬਹੁਤ ਸੁਚੱਜੇ ਢੰਗ ਨਾਲ ਮੀਟਿੰਗ ਹੋਈ ਹੈ, ਜਿੱਥੇ ਹਲਕਾ ਨਿਹਾਲ ਸਿੰਘ ਵਾਲਾ ਦੇ, ਬਲਾਕ ਨਿਹਾਲ ਸਿੰਘ ਵਾਲਾ ਦੇ ਤਕਰੀਬਨ ਥੋੜੇ ਜਿਹੇ ਸੁਨੇਹੇ ਲਾਏ ਸੀ, ਪਰ ਬਹੁਤ ਵੱਡਾ ਹਜੂਮ ਅੱਜ ਇਕੱਠਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਵੀ ਹਰੇਕ ਇੱਕ ਪਿੰਡ ਤੋਂ ਮੋਹਤਬਰ ਆਗੂ ਪਹੁੰਚੇ ਨੇ।
ਨਿਹਾਲ ਸਿੰਘ ਵਾਲਾ ਕਾਂਗਰਸ ਦੀ ਜੇ ਗੱਲ ਕੀਤੀ ਜਾਵੇ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਕਾਫੀ ਖਿੱਚੋਤਾਣ ਵਰਕਰਾਂ ਦੇ ਵਿਚਕਾਰ ਤੇ ਲੀਡਰਸ਼ਿਪ ਦੇ ਵਿਚਕਾਰ, ਤੇ ਅੱਜ ਮੀਟਿੰਗ ਕੀਤੀ ਗਈ ਹੈ। ਪਿਛਲੇ ਦਿਨੀਂ ਮਾਣੂਕੇ ਗਿੱਲ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਭੁਪਿੰਦਰ ਸਿੰਘ ਸਾਹੋਕੇ ਜੀ ਵੱਲੋਂ। ਉਹਨਾਂ ਵੱਲੋਂ ਕਈ ਸਵਾਲ ਚੁੱਕੇ ਗਏ ਹੈ ਕਿ ਗੁੰਮਰਾਹ ਕੀਤਾ ਜਾ ਰਿਹਾ ਹੈ ਇਸ ਗਰੁੱਪ ਵੱਲੋਂ। ਕੀ ਕਹਿਣਾ ਚਾਹੋਗੇ?
ਦੇਖੋ, ਉਹ ਵੀ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਆ। ਤੁਸੀਂ ਦੇਖ ਰਹੇ ਆ, ਜੇ ਸਾਹੋਕੇ ਸਾਹਿਬ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਆ, ਉਹ ਕਿਹੜਾ ਆਪ ਲਈ ਕੰਮ ਕਰ ਰਹੇ ਆ? ਤਾਂ ਬਹੁਤ ਵਧੀਆ ਗੱਲ ਹੈ, ਥਾਂ ਥਾਂ ਪ੍ਰੋਗਰਾਮ ਕਰ ਰਹੇ ਆ, ਚੰਗੀ ਗੱਲ ਹੈ।
ਡਿੰਪਲ ਜੀ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਮੀਟਿੰਗ ਹੋਈ ਹੈ ਆਪਣੇ ਹੁਣੇ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਹਲਕਾ ਨਿਹਾਲ ਸਿੰਘ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰ ਪਿੰਡ ਚੋਂ 10 ਬੰਦੇ ਆਏ, ਕਿਤੋਂ 15, ਕਿਤੋਂ 50। ਸੋ ਮੈਂ ਸਾਰੇ ਨਿਹਾਲ ਸਿੰਘ ਵਾਲੇ ਦਾ ਧੰਨਵਾਦ ਕਰਦਾ। ਦੂਜਾ, ਇਹ ਸਾਡੀ ਪਹਿਲੀ ਮੀਟਿੰਗ ਸੀ, ਤਿਵਾੜੀ ਸਾਹਿਬ ਸਾਡੇ ਕੋਆਰਡੀਨੇਟਰ ਲਾਏ ਆ ਔਰ ਉਹਨਾਂ ਦੇ ਮਾਨ ਸਨਮਾਨ ਦੀ ਔਰ ਉਹਨਾਂ ਵੱਲੋਂ ਕੀ ਪਾਰਟੀ ਦੀ ਡਿਊਟੀ ਹੈ, ਕਿਹੜੀ ਬੂਥ ਕਮੇਟੀ ਬਣਨੀ ਹੈ, ਕਿੱਥੇ ਕਿੰਨੇ ਮੈਂਬਰ ਬਣਨੇ ਚਾਹੀਦੇ ਆ, ਉਹਦੇ ਬਾਰੇ ਅੱਜ ਇਹ ਮੀਟਿੰਗ ਸੀ।
ਇੱਕ ਡਿੰਪਲ ਜੀ, ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦੇ ਇੱਕ ਆਗੂ ਨੇ ਤਿਵਾੜੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੇ ਕਈ ਸਵਾਲ ਚੁੱਕੇ ਕਿ ਕਾਂਗਰਸ ਦੇ ਕੁਝ ਆਗੂ ਜਿਹੜੇ ਵਿਰੋਧੀ ਪਾਰਟੀਆਂ ਨਾਲ ਰਲ ਕੇ ਚੱਲਦੇ ਆ ਜਾਂ ਉਹਨਾਂ ਨੇ ਕਿਹਾ ਕਿ ਮੌਕੇ ਤੇ ਸਾਡੇ ਕੋਲ ਆ ਕੇ ਅੱਗੇ ਬਹਿ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਵੀ ਸਤਿਕਾਰਯੋਗ ਹੈ। ਸੋ ਇਸ ਗੱਲ ਦਾ ਜਵਾਬ ਤਿਵਾੜੀ ਸਾਹਿਬ ਦੇ ਸਕਦੇ, ਇਹ ਖੜੇ ਸੀ, ਕੋਆਰਡੀਨੇਟਰ ਸੀ ਉਦੋਂ। ਕੋਆਰਡੀਨੇਟਰ ਜੀ ਦੀ ਮੌਜੂਦਗੀ 'ਚ ਉਹਨਾਂ ਨੇ ਕਿਹਾ, ਕੋਈ ਵਿਰੋਧੀ ਪਾਰਟੀ ਨਹੀਂ, ਜੇ ਕੋਈ ਇਨਸਾਨ ਤੁਹਾਡੇ ਨਾਲ ਆ ਕੇ ਰਲਣਾ ਚਾਹੁੰਦਾ ਹੈ, ਉਹ ਵਿਰੋਧੀ ਨਹੀਂ ਹੁੰਦਾ, ਉਹ ਤੁਹਾਡਾ ਆਪਦਾ ਹੁੰਦਾ। ਸੋ ਕਈ ਬੰਦਿਆਂ ਨੇ, ਇਹ ਨਾ ਕੁਝ ਕਾਰਨ ਹੈ, ਸਾਡੇ ਤਿੰਨ ਚਾਰ ਬੰਦੇ ਅਕਾਲੀ ਦਲ ਚੋਂ ਆਏ ਆ। ਅੱਗੇ ਨਾ ਉਹ ਇੱਕ ਅਖਾਣ ਸੀ, ਨਾ ਖੇਡਣਾ ਨਾ ਖੇਡਣ ਦੇਣਾ। ਇਹਨਾਂ ਦੇ ਇੱਕੋ ਹੀ ਕੰਮ ਹੈ ਵੀ ਪ੍ਰੋਪੋਗੰਡੇ ਕਰੀ ਜਾਣੇ, ਕਾਂਗਰਸ ਪਾਰਟੀ ਇੱਥੇ ਮਾੜੀ ਹੈ ਜੀ, ਇੱਥੇ ਕਮਜ਼ੋਰ ਹੈ ਜੀ। ਕਾਂਗਰਸ ਪਾਰਟੀ ਨਿਹਾਲ ਸਿੰਘ ਵਾਲੇ ਦੀ ਇਕਜੁੱਟ ਹੈ। ਤਕੜੇ ਹੋ ਕੇ ਅਸੀਂ 2027 ਦੀ ਲੜਾਈ ਲੜਨੀ ਹੈ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਹਿਨੁਮਾਈ ਹੇਠ, ਕੈਪਟਨ ਸੰਦੀਪ ਸੰਧੂ ਜੀ ਦੀ ਰਹਿਨੁਮਾਈ ਹੇਠ ਅਸੀਂ ਇਹ 2027 ਦਾ ਇਲੈਕਸ਼ਨ ਲੜਨਾ ਹੈ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ। ਜੇ ਕਿਸੇ ਨੂੰ ਮੇਰੇ ਤੋਂ ਕੋਈ ਤਕਲੀਫ ਹੈ ਤਾਂ ਮੈਨੂੰ ਫੋਨ ਕਰ ਲਵੇ, ਮੈਂ ਉਹਦੇ ਘਰੇ ਜਾ ਕੇ ਉਹਨੂੰ ਪੁੱਛੂੰਗਾ ਹੱਥ ਜੋੜ ਕੇ ਵੀ ਭਰਾਵਾ, ਮੇਰੇ ਘਰ ਦਾ ਕੰਮ ਨਹੀਂਗਾ ਇਹ, ਇਹ ਪਾਰਟੀ ਦਾ ਕੰਮ ਹੈ, ਤੈਨੂੰ ਮੇਰੇ ਤੱਕ ਕੋਈ ਤਕਲੀਫ ਹੈ, ਕੀ ਤਕਲੀਫ ਹੈ?
ਵੱਖ-ਵੱਖ ਪਿੰਡਾਂ ਤੋਂ ਵਰਕਰ ਆਏ ਨੇ, ਕਾਫੀ ਲੋਕ ਵੀ ਪਹੁੰਚੇ ਨੇ। ਕਿਵੇਂ ਲੱਗਦਾ 2027 ਦੇ ਵਿੱਚ ਕਾਂਗਰਸ ਦਾ ਕੀ ਰਹੇਗਾ?
ਤੁਸੀਂ ਵੇਖ ਹੀ ਲਿਆ ਹੋਣਾ ਵੀ ਕੋਈ ਬੰਦਾ, ਜਿੰਨੀ ਦੇਰ ਮੀਟਿੰਗ ਚੱਲੀ ਗਈ, ਕੋਈ ਬੰਦਾ ਉੱਠਿਆ ਨਹੀਂ, ਬੜਾ ਜੋਸ਼ ਸੀ ਲੋਕਾਂ 'ਚ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਦੀ ਸਾਰੀ ਕਰੀਮ ਹੈ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਦੀ ਕਾਂਗਰਸ ਚਲਾਉਂਦੀ ਹੈ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਨੂੰ ਹੁਣ ਤੱਕ ਇੱਥੋਂ ਤੱਕ ਖਿੱਚ ਕੇ ਲੈ ਕੇ ਆਈ ਹੈ, ਉਹ ਸਾਰੀ ਲੀਡਰਸ਼ਿਪ ਮੌਜੂਦ ਸੀ। ਔਰ ਮੈਂ ਤਾਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਆਪਦੇ ਆਪ ਕਿਹਾ, ਡਿੰਪਲ ਤਕੜਾ ਹੋ, ਅਸੀਂ ਚਾਹੁੰਦੇ ਵੀ ਕੋਈ ਚੱਜ ਦਾ ਐਮਐਲਏ ਹਲਕਾ ਨਿਹਾਲ ਸਿੰਘ ਵਾਲਾ ਚ ਬਣ ਕੇ ਆਵੇ।
ਐਤਕੀ ਉਮੀਦ ਹੈ ਡਿੰਪਲ ਜੀ ਤੁਹਾਨੂੰ ਕਿ ਟਿਕਟ ਹੈ ਜਿਹੜੀ ਮਿਲੂਗੀ? ਕਿਉਂਕਿ 2022 ਚ ਵੀ ਤੁਹਾਡੀ ਦਾਅਵੇਦਾਰੀ ਸੀ, 2017 ਚ ਵੀ ਸੀਗੀ। ਐਤਕੀ ਕਿਵੇਂ ਲੱਗਦਾ ਕਿ ਹਾਈ ਕਮਾਂਡ ਤੱਕ ਇਹ ਆਵਾਜ਼ ਹੈ ਜਿਹੜੀ ਪਹੁੰਚੇਗੀ?
ਦੇਖੋ, ਹਰ ਬੰਦਾ ਪੇਪਰ 'ਚ ਬਹਿੰਦਾ ਹੈ, ਇਹ ਕੰਪੀਟੀਸ਼ਨ ਹੁੰਦਾ, ਇੱਕ ਤਿਆਰੀ ਹੈ। ਪਰ ਮੈਨੂੰ ਐਤਕੀ ਲੱਗਦਾ ਹੈ ਵੀ ਪਾਰਟੀ ਹਾਈ ਕਮਾਨ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਮੈਨੂੰ ਉੱਥੋਂ ਕਹਿ ਕੇ ਤੋਰਿਆ ਵੀ ਤਕੜਾ ਹੋ ਕੇ ਹਲਕਾ ਨਿਹਾਲ ਸਿੰਘ ਵਾਲੇ 'ਚ ਕੰਮ ਕਰ, ਤੇਰੇ ਨਾਲ ਪਿਛਲੀ ਵਾਰ ਧੋਖਾ ਹੋ ਗਿਆ 24 'ਚ, ਐਤਕੀ ਅਸੀਂ ਇਹ ਧੋਖਾ ਨਹੀਂ ਹੋਣ ਦੇਵਾਂਗੇ।
ਢਿੱਲੋਂ ਸਾਹਿਬ, ਬੜਾ ਤੁਹਾਡਾ ਧੰਨਵਾਦ ਆ। ਪਹਿਲਾਂ ਤਾਂ ਤੁਸੀਂ ਜਿੰਨੇ ਵੀ ਪੱਤਰਕਾਰ ਭਾਈਚਾਰਾ ਇੱਥੇ ਪਹੁੰਚੇ ਹੋ, ਤੁਸੀਂ ਕਵਰੇਜ ਕੀਤੀ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਤੇ ਉਤਸ਼ਾਹ ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਅੱਜ ਦੀ ਜਿਹੜੀ ਇਹ ਛੋਟੀ ਜਿਹੀ ਇੱਕ ਮੀਟਿੰਗ ਰੱਖੀ ਸੀ, ਤੁਸੀਂ ਪਹਿਲਾਂ ਵਾਲੀ ਮੀਟਿੰਗ ਵੀ ਜਿਹੜੀ ਕਵਰੇਜ ਕੀਤੀ ਸੀ ਉਹਦੀ, ਕੋਆਰਡੀਨੇਟਰ ਸਾਹਿਬ ਜਿਹੜੇ ਤਿਵਾੜੀ ਸਾਹਿਬ ਲੱਗੇ ਆ, ਉਹਨਾਂ ਦਾ welcome ਕਰਨ ਦੇ ਲਈ ਜੋ ਹਾਈ ਕਮਾਂਡ ਦਾ ਹੁਕਮ ਸੀਗਾ, ਜੋ ਮੈਸੇਜ ਸੀਗਾ, ਉਹ ਦੇਣ ਲਈ ਇੱਥੇ ਪਹੁੰਚੇ ਸੀ। ਤੇ ਅਸੀਂ ਪਿੰਡਾਂ ਦੇ ਵਿੱਚ ਇੱਕ ਇੱਕ ਬੰਦੇ ਨੂੰ ਕਾਲ ਕੀਤੀ ਸੀ ਤੇ ਲੋਕਾਂ ਦਾ ਜਿਹੜਾ ਇੱਥੇ ਇੱਕ ਹੜ੍ਹ ਆ ਗਿਆ, ਇੱਕ ਰੈਲੀ ਦਾ ਰੂਪ ਇਸ ਮੀਟਿੰਗ ਨੇ ਜਿਹੜਾ ਧਾਰ ਲਿਆ। ਤੇ ਇਹਦੇ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਇੰਨੀ ਬੇਸਬਰੀ ਦੇ ਨਾਲ 2027 ਦੀ ਵੇਟ ਕਰ ਰਹੇ ਆ, ਕਿਉਂਕਿ ਪਿਛਲੇ ਜਿਹੜੇ ਲੰਘੇ 3.5 ਸਾਲ ਸੀ, ਲੋਕਾਂ ਦਾ ਜਿਹੜਾ ਦਿਵਾਲਾ ਕੱਢ ਕੇ ਰੱਖਤਾ ਜਿਹੜੀ ਬਦਲਾਅ ਵਾਲੀ ਆਮ ਆਦਮੀ ਪਾਰਟੀ ਆਈ ਸੀ।
ਕਾਂਗਰਸ ਪਾਰਟੀ ਦੀ ਇੱਕ ਮੀਟਿੰਗ ਦੇ ਵਿੱਚ ਪਿਛਲੇ ਦਿਨੀਂ ਜਿਹੜੀ ਇੱਕ ਮੀਟਿੰਗ ਦੀ ਵੀਡੀਓ ਬੜੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਕਾਂਗਰਸੀ ਆਗੂ ਵੱਲੋਂ ਹੀ ਕਾਂਗਰਸੀ ਆਗੂਆਂ ਤੇ ਸਵਾਲ ਚੁੱਕੇ ਗਏ ਹੈ। ਕੀ ਲੱਗਦਾ ਹੈ ਇਹ ਵਖਰੇਵਾਂ ਕਿਤੇ 2027 ਦੇ ਵਿੱਚ ਕਾਂਗਰਸ ਪਾਰਟੀ ਦੇ ਆੜੇ ਨਾ ਆ ਜੇ? ਤੁਹਾਨੂੰ ਨਹੀਂ ਲੱਗਦਾ ਵੀ ਇਹ?
ਨਹੀਂ, ਬਿਲਕੁਲ ਵੀ ਨਹੀਂ। ਦੇਖੋ, ਇਹ ਬੜਾ ਇੱਕ ਤਰਸਯੋਗ ਮੈਂ ਸਮਝਦਾ ਵੀ ਇਹ ਮੈਸੇਜ ਸੀਗਾ ਲੋਕਾਂ ਨੂੰ ਜਿਹੜਾ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਵੀਡੀਓ ਮੈਂ ਵੀ ਉਹ ਦੇਖੀ ਆ ਕਿ ਬਿਲਕੁਲ ਵੀ ਜਿਹੜਾ ਲੋਕਾਂ ਦੇ ਵਿੱਚ ਇਦਾਂ ਦਾ ਮੈਸੇਜ ਜਿਹੜਾ ਨਹੀਂ ਦੇਣਾ ਚਾਹੀਦਾ। ਤੁਸੀਂ ਦੇਖਿਆ ਕਾਂਗਰਸ ਪਾਰਟੀ ਬਿਲਕੁਲ ਇਕਜੁੱਟ ਆ। ਦੂਸਰੀ ਗੱਲ, ਬੇਸ਼ੱਕ ਆਪਾਂ ਜੇ ਨਿਹਾਲ ਸਿੰਘ ਵਾਲਾ ਹਲਕੇ ਦੀ ਗੱਲ ਕਰੀਏ ਤਾਂ ਕੋਈ ਵੀ ਜਿਹੜਾ ਉਮੀਦਵਾਰ ਆ, ਜਿਹੜਾ ਚਾਹੁੰਦਾ ਕੋਈ ਪਾਰਟੀ ਹੈ ਨਹੀਂ ਉਹ ਇਲੈਕਸ਼ਨ ਲੜਨਾ ਚਾਹੁੰਦਾ ਤੇ ਉਹਨੇ ਆਪਣੀ ਜ਼ੋਰ ਅਜਮਾਈ ਤਾਂ ਕਰਨੀ ਕਰਨੀ ਹੈ। ਤੇ ਪਿਛਲੀਆਂ ਵੀ ਦੋ ਇਲੈਕਸ਼ਨਾਂ ਸਾਹੋਕੇ ਸਾਹਿਬ ਨੂੰ ਜਿਹੜੀ ਟਿਕਟ ਕਾਂਗਰਸ ਪਾਰਟੀ ਨੇ ਜਿਹੜੀ, ਚਾਹੇ ਉਹ 2022 ਦੀ ਗੱਲ ਹੋਵੇ, ਚਾਹੇ 2024 ਦੀ ਗੱਲ ਹੋਵੇ, ਤਾਂ ਜਿਹੜੀ ਆ ਡਿੰਪਲ ਨੇ ਤੁਹਾਡੇ ਨਾਲ ਵੀ ਇਹ ਜ਼ਿਕਰ ਵੀ ਕੀਤਾ, ਮਾਈਕ ਦੇ ਉੱਤੇ ਵੀ ਗੱਲ ਸਾਂਝੀ ਕੀਤੀ ਹੈ ਵੀ 2024 ਦੀ ਜਦੋਂ ਟਿਕਟ ਕੱਟ ਕੇ ਸਾਹੋਕੇ ਸਾਹਿਬ ਨੂੰ ਦਿੱਤੀ ਗਈ ਤਾਂ ਉਦੋਂ ਬੈਠ ਕੇ ਇਹਨਾਂ ਦੇ ਵਿੱਚ ਆਪਸੀ ਜਿਹੜਾ ਬਾਤਚੀਤ ਹੋਈ ਆ, ਪ੍ਰਧਾਨ ਜੀ ਦੀ ਹਾਜ਼ਰੀ ਦੇ ਵਿੱਚ ਉੱਥੇ ਹੋਈ ਆ ਵੀ 24 ਦੀ ਟਿਕਟ ਉਹਨਾਂ ਨੂੰ ਮਿਲ ਰਹੀ ਹੈ ਤੇ 27 ਦੀ ਅਸੀਂ ਗਾਂਹ ਡਿੰਪਲ ਨੂੰ ਦੇ ਰਹੇ ਆ। ਬਾਕੀ ਇਹ ਹੁਣ ਇਹ ਦੋਨੇ ਪਰਿਵਾਰ ਜਾਣਦੇ ਆ ਵੀ ਇਹ ਗੱਲ ਉੱਥੇ ਹੋਈ ਆ ਜਾਂ ਨਹੀਂ ਹੋਈ ਆ। ਪਰ ਮੈਂ ਚਾਹੁੰਦਾ ਏ, ਬਿਲਕੁਲ ਠੀਕ ਆ, ਤੁਸੀਂ ਪਾਰਟੀ ਦਾ ਪ੍ਰਚਾਰ ਕਰੋ, ਹੋਣਾ ਵੀ ਚਾਹੀਦਾ ਹੈ ਆਪੋ ਆਪਣੇ ਪਲੇਟਫਾਰਮ ਦੇ ਉੱਤੇ ਜਿੱਥੇ ਜਿੱਥੇ ਤੁਹਾਡੇ ਗਰੁੱਪ ਹੈਗੇ ਆ, ਪਰ ਇੱਕ ਦੂਸਰੇ ਦੀ ਸ਼ਾਨ ਦੇ ਖਿਲਾਫ ਬਿਲਕੁਲ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜੇ ਆਪਾਂ ਇੱਕ ਉਂਗਲ ਕਿਸੇ ਵੱਲ ਕਰਾਂਗੇ ਤਾਂ ਤਿੰਨ ਉਂਗਲਾਂ ਮੁੜ ਕੇ ਆਪਣੇ ਵੱਲ ਬੈਕ ਜਿਹੜੀਆਂ ਜ਼ਰੂਰ ਆਉਂਦੀਆਂ।
ਪ੍ਰਧਾਨ ਜੀ, ਅੱਜ ਜਿਹੜੀ ਤੁਹਾਡੇ ਬਲਾਕ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਮੀਟਿੰਗ ਹੋਈ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ, ਜਿਹਦੇ ਚ ਸੀਨੀਅਰ ਲੀਡਰਸ਼ਿਪ ਵੀ ਪਹੁੰਚੀ ਹੈ, ਕਿਵੇਂ ਲੱਗਦਾ ਹੈ ਮੀਟਿੰਗ ਨੂੰ, ਕਿੰਨੀ ਕੁ ਸਫਲ ਗਿਣਦੇ ਹੋ?
ਤੇ ਪਹਿਲਾਂ ਪ੍ਰਦੀਪ ਜੀ, ਤੁਹਾਡਾ ਬਹੁਤ ਧੰਨਵਾਦ, ਸਾਰੇ ਚੈਨਲਾਂ ਦਾ ਧੰਨਵਾਦ। ਬਹੁਤ ਸਫਲ ਮੀਟਿੰਗ ਆ, ਤੁਹਾਨੂੰ ਦੱਸੀ ਜਾਂਦਾ ਜੀ, ਸਾਰੀ ਸਮੁੱਚੀ ਕਾਂਗਰਸ ਦਾ ਵੱਡੀ ਇਹ ਗੱਲ ਦੀ ਖੁਸ਼ੀ ਹੈ ਵੀ ਜਿੰਨੀ ਪੁਰਾਣੀ ਕਾਂਗਰਸ ਸੀ, ਜਿੰਨੀ ਸੀਨੀਅਰ ਕਾਂਗਰਸ, ਸਾਰੇ ਪਹੁੰਚੇ ਆ ਜੀ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਕਿਵੇਂ ਲੱਗਦਾ ਹੈ ਤੁਹਾਡਾ ਜਿਹੜਾ ਅਗਲਾ ਸਫ਼ਰ ਹੈ 2027 ਤੱਕ ਜਿਹੜਾ ਕੰਮ ਕਰਨਾ ਹਲਕੇ ਦੇ ਵਿੱਚ, ਅੱਗੇ ਕਿਵੇਂ ਲੱਗਦਾ ਵੀ ਪਾਰਟੀ ਦੀ ਸਫਲਤਾ ਲਈ ਲੋਕਾਂ ਦਾ ਕਿਹੋ ਜਿਹਾ ਹੁੰਗਾਰਾ?
ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਜੀ। ਬਾਕੀ ਮਿਹਨਤ ਕਰਾਂਗੇ, ਫਲ ਪਰਮਾਤਮਾ ਨੇ ਦੇਣਾ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਤੂੰ ਹੀ ਕਰਨ ਵਾਲਾ ਜੋ ਕੁਛ ਆ, ਵੀ ਮਿਹਨਤ ਕਰਾਂਗੇ, ਫਲ ਪਰਮਾਤਮਾ ਨੇ ਦੇਣਾ ਜੀ।
ਬਹੁਤ ਬਹੁਤ ਧੰਨਵਾਦ।